ਪੈਸੇ ਪੂਸੇ ਕਿੰਨੇ ਕੁ ਲੈਂਦਾ?
ਉਹ ਤਾਂ ਦੇਖੋ ਦੇਖ ਕਿੰਨੇ ਕੁ ਲਊਗਾ ਪੈਸੇ ਤਾਂ। ਤੂੰ ਕਿਹਨੂੰ ਪੁੱਛਣਾ ਸੀ?
ਨਹੀਂ, ਫਿਰ ਮੈਂ ਮੁੰਡੇ ਬਾਰੇ ਪੁੱਛਣਾ ਸੀ, ਮੁੰਡੇ ਬਾਰੇ।
ਕਿਹੜੇ ਮੁੰਡੇ ਬਾਰੇ?
ਆ ਮੇਰੇ ਮੁੰਡੇ ਬਾਰੇ ਪੁੱਛਣਾ ਸੀ।
ਕੀ ਹੋ ਗਿਆ ਤੇਰੇ ਮੁੰਡੇ ਨੂੰ?
ਇਹਨੇ ਬਾਹਰ ਨਹੀਂ ਜਾਣਾ ਹੈਗਾ।
ਅੱਛਾ।
ਹੋਰ ਮੈਂ ਕਿਹਾ ਪੁੱਛ ਲੈਂਦੇ ਮਾੜਾ ਜਿਹਾ।
ਅੱਛਾ, ਪੇਪਰ ਪੂਪਰ ਚ ਰਹਿ ਗਿਆ?
ਹਾਂ।
ਅੱਛਾ, ਫਿਰ ਜਾ ਆਵਾਂਗੇ ਕੱਪੜੇ ਪੰਡਤ ਕੋਲ।
ਕਰ ਯਾਰ ਸੱਤੂ ਗੱਲ ਯਾਰ, ਇਹਨਾਂ ਕਿ ਸਾਨੂੰ ਤਾਂ ਭੇਜ ਦਿਓ ਕਦੇ ਦੋਨਾਂ ਚੋਂ ਬਾਹਰ।
ਮਾਂ, ਮੈਂ ਬਾਹਰ ਜਾਣਾ।
ਤੇ ਮੈਂ ਤੇਰੀ ਮਾਂ ਤੇਰੀ ਮਾਸੀ ਨੂੰ ਹੀ ਪੁੱਛਦੀ ਸੀ ਮੈਂ, ਮਹਾਂ ਕੋਈ ਬਾਬਾ ਹੈਗਾ ਕੋਈ ਪੰਡਤ।
ਬਾਬੇ ਕੋਲੇ ਜਾਇਆ ਕਿਸੇ ਪੰਡਤ ਕੋਲੇ ਜਾਇਆ। ਮਾਸੀ ਜਾਇਆ, ਕੋਈ ਪੰਡਤ ਕੋਈ ਬਾਬਾ ਹੈਗਾ।
ਜਾਂਦੇ ਆ ਪੁੱਤ।
ਹੋਰ ਦੋਨਾਂ ਚ ਇੱਕ ਦਾ ਕੰਮ ਤਾਂ ਬਣ ਜੇ ਪਤਾ।
ਬਾਹਰ ਜਾਣਾ ਜੇ ਕੋਈ ਦਿੱਕਤ ਨਾ ਆਵੇ।
ਹੋਰ ਇੱਕ ਤਾਂ ਵਗ।
ਕਿਹੜਾ ਜਾਊਗਾ ਪੁੱਤ ਤੁਹਾਡੇ ਚੋਂ?
ਮੈਂ ਜਾਣਾ ਬਾਹਰ।
ਪਹਿਲਾਂ ਇਹਨੂੰ ਭੇਜ ਦੋ, ਮੈਂ ਤਾਂ ਕੋਈ ਗੱਲ ਨਹੀਂ ਘਰੇ।
ਆਸਟ੍ਰੇਲੀਆ ਜਾਣਾ।
ਚੱਲ ਕੋਈ ਨਾ ਪੁੱਤ, ਜਾਂਦੀਆਂ ਜਾ ਕੇ ਆਉਣੀਆਂ ਅਸੀਂ ਬਾਬੇ ਕੋਲ।
ਹਾਂ, ਛੇ ਸੱਤ ਛੇ ਕੁ ਬੈਂਡ ਆ ਜਾਣ, ਬਹੁਤ ਆ ਬਸ।
ਹੋਰ ਮੈਂ ਹੀ ਕਹਿੰਦੀ ਮਹਾਂ
ਹੋਰ ਜਾਇਆ
ਇੱਕ ਪੇਪਰ ਚੋਂ ਨਹੀਂ
ਬਾਬੇ ਕੋਲ ਜਾ ਮੈਂ
ਮਾਸੀ, ਲੈ
ਸਹੀ, ਪੇਪਰ ਚੋਂ
ਪੁੱਛ ਆਉਂਦੀ।
ਜਾ ਨਾਲ ਮਾਸੀ, ਵਗ ਜਾ ਕਿਸੇ ਪੰਡਤ ਕੋਲ ਹੀ ਜਾਇਆ, ਬਾਬੇ ਕੋਲੇ।
ਹੋ ਜਾਂਦਾ।
ਚੱਲ ਵੜੇਂਗੀ ਭੈਣ ਮੇਰੇ ਨਾਲ?
ਹਾਂ, ਵਗ ਜੂੰਗੀ ਭੈਣੇ, ਚੱਲ ਜਾ ਕੇ ਆਉਣੇ ਆ ਪੁੱਤ।
ਹੋਰ ਜਾਇਆ ਮਾਸੀ।
ਹੋਰ ਪੁੱਛ ਕੇ ਆਉਂਗਾ ਫਿਰ
ਪਤਾ ਕੀ ਗੱਲ,
ਹੋਰ ਪੁੱਛਿਆ ਉਹ।
ਚੰਗਾ ਸੀ।
ਹਰ ਇੱਕ ਪੇਪਰ ਚੋਂ ਹੋ ਜਾਂਦਾ, ਫਿਰ ਆ ਕੇ ਇੱਥੇ ਆ ਕੇ ਉਹ ਬੈ ਵੜ ਜਾਂਦੇ ਆ ਪੰਗੇ ਜਿਹਦੇ।
ਹੋਰ ਹੋਰ ਦਿੱਕਤ ਆ ਜਾਂਦੀ ਹੈਗੀ।
ਚੱਲ ਕੋਈ ਨਾ ਬਾਈ, ਜਾਂਦੀਆਂ ਅਸੀਂ ਉਧਰ ਜਾ ਕੇ ਆਵਾਂਗੇ ਨਾਲ ਹੀ ਕਨੀ
ਹੋਰ।
ਹੋਰ ਚੱਲ ਜਾਇਆ ਮਾਸੀ, ਕੋਈ ਨਹੀਂ ਮੰਮੀ।
ਪੰਡਤ ਆ ਉੱਥੇ ਤੇ।
ਪਰ ਤੂੰ ਜਾ ਪਹਿਲਾਂ, ਤੂੰ ਜਾਣਦੀ ਹੈ ਬਾਬੇ ਨੂੰ।
ਆ ਜਾ ਆ ਜਾ, ਠੀਕ ਆ।
ਬਾਬਾ ਰਾਮ ਰਾਮ।
ਰਾਮ ਰਾਮ ਸੌਰੀਓ, ਨਾਤਾ ਧੋਤਾ ਵੀ ਨਹੀਂ ਮੈਂ ਤਾਂ ਹਜੇ।
ਕੋਈ ਨੀ ਬਾਬਾ।
ਕੋਈ ਨੀ ਬਾਬਾ, ਸਾਨੂੰ ਤਾਂ ਬਾਹਲੀ ਮਜਬੂਰੀ ਜੀ ਹੈਗੀ।
ਚੱਲ ਆ ਜਾ ਭਰਾਵਾ, ਦੇਖ ਲੈਣਾ ਪੱਤਰੀ ਤੁਹਾਡੇ ਉੱਤਰ ਦੀ।
ਪੱਤਰੀ ਦੁਖਣਾਉਣੀ ਸੀਗੀ ਬਾਬਾ।
ਹੋਰ
ਆ ਜਾਓ, ਆ ਜਾਓ ਪੁੱਤ, ਆ ਜਾਓ, ਆ ਜਾਓ। ਲੈ ਲਿਆ ਭਾਈ, ਬਹਿ ਜਾਓ ਪੁੱਤ, ਬਹਿ ਜਾਓ, ਬਹਿ ਜਾਓ ਭਾਈ।
ਬੈਠੇ ਬਾਬਾ।
ਘਰ ਬਾਰੇ ਦਿਖਾਉਣੀ ਹੈ ਕਿ ਕਾਹਦੇ ਬਾਰੇ ਭਾਈ? ਕੋਈ ਬੰਦੇ ਬੰਦੇ ਬਾਰੇ?
ਮੁੰਡੇ ਨੇ ਬਾਹਰ ਜਾਣਾ।
ਮੁੰਡੇ ਬਾਰੇ ਦਿਖਾਉਣੀ ਹੈ ਬਾਬਾ, ਮੁੰਡੇ ਦੇ ਬਾਹਰ ਜਾਣਾ।
ਅੱਛਾ, ਲਿਆ ਪੁੱਤ, ਰੱਖੋ 100-100 ਰੁਪਏ। ਇਹਦਾ ਹੋਇਆ 100-100 ਰੁਪਏ ਰੱਖੋ ਪੁੱਤ, 100-100 ਰੁਪਏ ਰੱਖੋ।
ਬਾਬਾ ਤਾਂ ਬਾਹਲੇ ਪੈਸੇ ਲੈਂਦਾ।
ਬੜੇ ਲਾਲਚੀ ਵਾਲਾ ਕਰਦਾ।
ਇਹ ਤਾਂ ਰੱਖਣਾ ਪੈਂਦਾ ਪੁੱਤ, 100-100 ਰੁਪਏ। ਇਹ ਤਾਂ ਤੁਹਾਡੇ ਫਿਰ ਘਰ ਬਾਰੇ ਫੇਰ ਹੀ ਦੱਸੂਗਾ ਮੈਂ। ਹੱਥ ਰੱਖ ਪੁੱਤ ਇਹਦੇ ਤੇ। ਤੇਰੇ ਮੁੰਡੇ ਤੇ ਤਾਂ ਪੁੱਤ ਔਂਚਲ ਪੈ ਰਹੀ ਆ ਕੋਈ।
ਅੱਛਾ।
ਹਾਂ, ਡਿੱਕਾ ਲੱਗ ਰਿਹਾ ਤੇਰੇ ਪੁੱਤ ਨੂੰ, ਬਾਹਰ ਨਹੀਂ ਜਾਣ ਦਿੰਦੇ।
ਅੱਛਾ।
ਇਹਦਾ ਭੂਤ ਪ੍ਰੇਤਾਂ ਨੇ ਘੇਰ ਰੱਖਿਆਗਾ। ਐਂ ਕਰ ਭਰਾਵਾ,
ਹਾਂ ਬਾਬਾ।
ਲੈ ਪੁੱਤ ਹੱਥ ਰੱਖ ਇਹਦੇ ਤੇ। ਤੂੰ ਵੀ ਰੱਖ ਬੇਟਾ। ਕੁੜੀਏ, ਤੂੰ ਤਾਂ ਵਾਹਵਾ ਰੁਪਈਏ ਲਈ ਸੀ ਪੁੱਤ, ਹਨਾ?
ਕਿੱਥੇ?
ਰੁਪਈਆ ਮੱਥਾ 100 ਹੀ ਟੇਕਿਆ ਤੂੰ।
100 ਤਾਂ ਬਹੁਤ ਆ ਬਾਬਾ।
ਚੱਲ ਕੋਈ ਨਹੀਂ ਪੁੱਤ, ਫੇਰ ਉਹ ਫੇਰ ਆਉਣਾ ਪਊਗਾ ਤੁਹਾਨੂੰ ਅਗਲੇ ਐਤਵਾਰ ਫੇਰ।
ਬਾਬਾ ਇਹ ਵੀ ਪਤਾ ਮਸਾ ਬਣਦੇ ਹੈਗੇ।
ਆ ਜਾਂਗੇ ਬਾਬਾ।
ਕੋਈ ਨੀ ਬਾਬਾ, ਸਾਡੀ ਗੱਲ ਰਾਹ ਪਵੇ, ਆ ਜਾਂਗੇ।
ਹਾਂ, ਗੱਲ ਤਾਂ ਰਾਹ ਪੈ ਜੂਗੀ, ਤੂੰ ਦੇਖ। ਜੈ ਹੋ ਮਹਾਦੇਵ। ਤੂੰ ਲਿਆ ਪੁੱਤ, ਹੱਥ ਦਿਖਾ ਐਂ ਕਰਕੇ। ਤੇਰਾ ਮੁੰਡਾ ਤਾਂ ਪੁੱਤ ਬਾਹਰ ਵਗ ਜੂਗਾ।
ਹਾਂ ਕਿ ਬਾਬਾ ਉਂਗਲ।
ਉਂਗਲਾਂ ਤਾਂ ਪੁੱਤ ਐ ਤਾਂ ਉਹ ਕਰਦੇ ਹੁੰਦੇ, ਸਾਧੂ ਸੰਤਾਂ ਦਾ ਤਾਂ ਕੰਮ ਹੀ ਐ।
ਇਹ ਕੀ ਕਰਦਾ ਤੂੰ?
ਉਹ ਬਾਬਾ ਉਹ ਦੇਖਦੇ ਆ ਸੰਤ ਤਾਂ ਬੱਚਾ।
ਇਹ ਕੀ ਗੱਲ ਹੋਈ? ਤੂੰ ਤਾਂ ਹੱਥ ਫਾੜੀ ਜਾਂਦਾ।
ਉਹ ਚੇਲੇ ਚਾਪਟੇ ਹੱਥ ਦੇਖਦੇ ਆ ਪੁੱਤ ਐ।
ਹਾਂ, ਇਹ ਕੀ ਹੈ? ਤੂੰ ਤਾਂ ਲੁੱਚਾ ਗਾ।
ਹੋਰ ਇਹ ਤਾਂ ਲੁੱਚਾ ਸਾਧ ਕੋਲੇ ਆ ਗਏ।
ਓਹੋ ਸੌਰੀਏ, ਇਹਦੇ ਚ ਲੁੱਚਪਣਾ ਕੀ ਕਰਤਾ ਮੈਂ? ਹੱਥ ਦਿਖਾ ਦੇ ਜੇ ਦੇਖਣਾ ਸੌਰੀਏ, ਨਹੀਂ ਜਾਓ।
ਅਸੀਂ ਨਹੀਂ ਦਿਖਾਉਂਦੀਆਂ ਬਾਬਾ, ਤੂੰ ਤਾਂ ਹੱਥ ਫੜਦਾਗਾ।
ਹਾਂ, ਥੋੜੀ ਹੱਥ ਦਿਖਾਉਣਾ, ਤੂੰ ਤਾਂ ਹੱਥ ਫੜਦਾ।
ਉਹ ਕਮਲੀਏ, ਮੇਰੇ ਕੋਲ ਇੰਨੇ ਲੋਕ ਆਉਂਦੇ ਆ, ਬਹੂਆਂ ਆਉਂਦੀਆਂ ਲੋਕਾਂ ਦੀਆਂ ਦੂਰੋਂ ਦੂਰੋਂ ਚੱਲ ਕੇ ਸਾਧੂ ਸੰਤਾਂ ਕੋਲੇ।
ਨਾ ਭਰਾਵਾ, ਤੂੰ ਤਾਂ ਹੱਥ ਪਾਉਣਾਗਾ।
ਜੇ ਹੱਥ ਦਿਖਾਉਣਾ ਤਾਂ ਦਿਖਾ ਬੇਟਾ।
ਨਾ ਨਾ ਬਾਬਾ, ਅਸੀਂ ਨਹੀਂ ਦਿਖਾਉਂਦੇ ਹੱਥ।
ਉਹ ਕਮਲਗੇ, ਹੱਥ ਦੇਖਣ ਮੈਂ ਸਾਰਾ ਦੱਸ ਦਿੰਦਾ ਤੈਨੂੰ ਜੰਤਰੀ ਚ।
ਤੂੰ ਤਾਂ ਹੱਥ ਪਾਉਣਾਗਾ।
ਨਾ ਭੈਣੇ,
ਨਾ ਨਾ, ਚੱਲ ਅੜੀਏ ਚੱਲ ਗਏ, ਆਪਾਂ ਨਹੀਂ ਦਿਖਾਉਂਦੀਆਂ।
ਦਿਖਾ ਦੇ, ਦਿਖਾ ਦੇ ਹੱਥ।
ਨਾ ਨਾ, ਰਹਿਣ ਦੇ ਬਾਬਾ।
ਨਾ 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 ਨਾ, ਅਸੀਂ ਤਾਂ ਮੁੰਡੇ ਨੂੰ ਲਿਆਉਣੀਆਂ ਜਾ ਕੇ।
ਉਹ
ਮੇਰੇ ਤਾਂ ਮੁੰਡਾ ਵਾਲਾ ਭੈੜਾ, ਤੈਨੂੰ ਕੁੱਟੂਗਾ ਨਾਲੇ।
ਹਾਂ।
ਕਿਉਂ?
ਹਾਂ,
ਉਹ ਸੌਰੀਏ, ਹੱਥ ਦਿਖਾ ਦੇ,
ਬਣਾਊਗਾ ਤੈਨੂੰ, ਤੂੰ ਦੇਖ
ਨਾ ਬਾਬਾ, ਅਸੀਂ ਨਹੀਂ ਦਿਖਾਉਂਦੀਆਂ।
ਦਿਖਾ ਦੇ।
ਤੈਨੂੰ ਤੈਨੂੰ ਕੁੱਟੂ।
ਨਾ ਨਾ, ਰਹਿਣ ਦੇ ਬਾਬਾ।
ਉਹ ਮਸਾਂ ਆਈਆਂ ਸੀ ਇੱਕ ਜੀ, ਦੋ ਅੜੀਆਂ ਸੀਗੀਆਂ, ਫੇਰ ਚੱਲ ਪਈਆਂ। ਉਹ ਕਿੱਧਰ ਜਾਂਦੀਆਂ ਸੌਰੀਓ?
ਮੁੰਡੇ ਲੈ ਕੇ ਆਉਣੀਆਂ।
ਮੁੰਡੇ ਨੂੰ ਲੈ ਕੇ ਆਉਂਦੀਆਂ ਹੁਣ।
ਮਾਂ ਜਾ ਹੀ ਜਾਏ ਮਾਸੀ ਬਾਬੇ ਕੋਲੇ।
ਮੈਂ ਭਾਈ ਕਿਹੜਾ
ਜਾ ਭੈਣ।
ਹਾਂ।
ਜਾਏ ਤੇ ਉਹ ਤਾਂ ਬਾਬਾ ਹੀ ਲੁੱਚਾ ਜਿਹਾ ਸੀ ਭਰਾਵਾ।
ਅੱਛਾ, ਕਿਹੜਾ ਸੀਗਾ?
ਹੋਰ ਉਹ ਤਾਂ ਬੇਕਾਰ ਬਾਬਾ ਗਾ।
ਤਾਂ ਉਹ ਸੀ ਜਿਹੜਾ ਉਧਰੋਂ ਪੁਲ ਜੇ ਕੰਨੀ ਰਹਿੰਦਾ ਪੰਡਤ ਜਿਹਾ।
ਅੱਛਾ, ਕਿੱਥੋਂ? ਇੱਥੋਂ ਹੀ ਸੀਗਾ ਬਾਹਰੋਂ?
ਇੱਥੋਂ ਹੀ ਆ।
ਅੱਛਾ, ਮੈਨੂੰ ਲੈ ਕੇ ਚੱਲੋ, ਕਿਹੜਾ ਬਾਬਾ ਹੈਗਾ?
ਨਹੀਂ ਆ ਪੁੱਤ।
ਹੋਰ ਹੁਣ ਆਇਆ, ਚੱਲ ਗਏ।
ਮੈਂ ਤਾਂ ਨਹਾ ਧੂ ਕੇ ਜਾ ਕੇ
ਚੱਲ ਚੱਲ।
ਹੋਰ
ਚੱਲ ਪੁੱਤ।
ਮੈਨੂੰ ਲੈ ਕੇ ਚੱਲੋ।
ਆਇਆ ਭੈਣੇ, ਇਹ ਤਾਂ ਰੇਲ ਬਣਵਾਉਣੀ ਪਊਗੀ ਉਹਦੀ ਤਾਂ।
ਚੱਲ ਆ ਜਾ ਮਾਸੀ, ਆ।
200 ਬਣ ਗਿਆ, ਵਧੀਆ ਬੋਤਲ ਤਾਂ ਬਣ ਗਈ, ਬੋਤਲ ਤਾਂ ਪੀ ਲਾਂਗੇ। ਹੋਰ
ਆ ਜਾ, ਪਿਆਉਣੇ ਆ ਤੈਨੂੰ ਬੋਤਲਾਂ ਅਸੀਂ।
ਦੋ ਚਾਰ ਅੜ। ਕੀ ਹੋ ਗਿਆ?
ਦੇਖ ਲੈ, 200 ਰੁਪਏ ਲੈ ਕੇ ਕਹਿੰਦਾ ਪਾਣੀ।
ਕੀ ਹੋ ਗਿਆ ਬੱਚਾ, ਕੀ ਹੋ ਗਿਆ?
ਕਿਹੜਾ ਬਾਬਾ ਓਏ ਤੂੰ? ਕਿਹੜਾ ਬਾਬਾ ਠਰਕੀਆਂ ਤੂੰ, ਤੇਰੀਆਂ ਲੱਤਾਂ ਭੰਨਾਂਗੇ।
ਆਓ ਦੇਖ, ਆ ਬੈਠਾਗਾ।
ਮੈਂ ਭਸਮ ਕਰ ਦੂੰ, ਮੇਰੇ ਕੋਲੇ ਲੈ ਕੇ ਆ ਗਈਆਂ, ਭਸਮ ਕਰ ਦੂੰ ਭਸਮ।
ਕਿਹੜਾ ਇਧਰੋਂ ਭਸਮਾਸੁਰਾ ਤੂੰ? ਤੂੰ ਭਸਮਾਸੁਰਾ ਜਿਹੜਾ ਭਸਮ ਕਰਦਾ ਹੈ?
ਮੇਰੇ ਲੱਤੇ ਚੜਾ ਕੇ ਆ ਗਈ ਸੌਰੀਓ, ਤੁਸੀਂ ਚੇਲੇ ਚੂਲੇ ਹੋਰ ਹੁੰਦੇ ਆ ਉਹ, ਮੇਰੇ ਕੋਲੇ ਬਹੁਤ ਜਾਲ ਆ।
ਤੂੰ ਇੱਥੋਂ ਡੰਡੀ ਹੋ ਜੀ, ਮੇਰੀ ਗੱਲ ਸੁਣ ਲੈ। ਅੱਗੇ ਤੋਂ ਜੇ ਤੇਰੀ ਅੱਗੇ ਤੋਂ ਜੇ ਤੂੰ ਮੈਨੂੰ ਦਿਸ ਗਿਆ ਨਾ ਇੱਥੇ, ਤੀਵੀਆਂ ਆਉਂਦੀਆਂ, ਬੁੜੀਆਂ ਆਉਂਦੀਆਂ ਤੇਰੇ ਕੋਲੇ, ਤੇਰੀਆਂ ਲੱਤਾਂ ਭੰਨੂ ਮੈਂ। ਟੱਪ ਜਾ ਇੱਥੋਂ।
ਤੀਵੀਆਂ ਆਪਦੀ ਆਪ ਆਉਂਦੀਆਂ ਬੱਚਾ ਮੇਰੇ ਕੋਲੇ।
ਆਪ ਆਉਂਦੀਆਂ, ਹਟਾ ਦੂੰਗਾ ਨਾਲੇ
ਆ ਹੱਥ ਥੋੜੀ
ਹਾਂ,
ਤੈਨੂੰ ਦੱਸ ਦੂੰ, ਇੱਥੋਂ ਡੰਡੀ ਹੋ
ਫੜਦੀਆਂ ਹੁੰਦੀਆਂ ਨੇ ਤੀਵੀਆਂ।
ਇਹ ਤੂੰ ਤਾਂ ਹੱਥ ਫੜਦਾ ਗਾ, ਹੱਥ ਥੋੜੀ ਫੜਦਾ ਹੁੰਦਾ ਅਗਲਾ।
ਜਾ ਇੱਥੋਂ।
ਹੱਥ ਨੂੰ ਮੈਂ ਤਾਂ ਐ ਹੱਥ ਫੜ ਕੇ ਹੱਥ ਦੇਖਦਾ ਸੀ,
ਹਾਂ, ਹੱਥ ਫੜ ਐਂ ਦੇਖਦੇ ਹੁੰਦੇ ਹੱਥ ਤੇਰੇ ਵਾਂਗੂ ਠਰਕੀਆ।
ਹਾਂ, ਇਹ ਤੂੰ ਬੰਨ ਲੈਣੇ ਆ।
ਹਾਂ, ਹੱਥ ਦੇਖਦਾ ਸੀ, ਚਾਪੜੇ ਨਾ ਤੇਰੇ ਇੰਨੇ ਪੈਣਗੇ, ਦੇਖ ਲਾ ਮੀਂਹ ਵਾਂਗੂ।
ਹੱਥ ਦੇਖਦਾ ਸੀ ਮੈਂ ਤੇਰਾ ਹੱਥ। ਬੱਚਾ, ਸਾਧੂ ਸੰਤ ਹੱਥ ਦੇਖਦੇ ਹੀ ਹੁੰਦੇ ਆ।
ਮੈਂ ਹੁਣੇ ਦਿਖਾ ਦੂੰ ਹੱਥ ਤੇਰਾ।
ਮੈਂ ਭਸਮ ਕਰ ਦੂੰ ਬਾਲਾ ਨਾ, ਲੈ ਜਾਓ, ਲੈ ਜਾਓ ਇਹਨੂੰ, ਮੈਂ ਭਸਮ ਕਰ ਦੂੰ।
ਆ ਕਿੱਧਰਲਾ ਭਸਮਾਸੁਰਾ ਤੂੰ? ਲੈ ਜਾਓ ਇਹਨੂੰ।
ਲੈ ਜਾਓ ਮੁੰਡੇ ਨੂੰ, ਲੈ ਜਾਓ, ਲੈ ਜਾਓ,
ਤੂੰ ਲੱਤਾਂ ਖਾਣ ਤੋਂ ਜਮੀ ਨਹੀਂ
ਉਹ ਤੂੰ ਮੇਰੇ ਤੋਂ ਲੱਤਾਂ ਨਾ ਖਾ ਲਈ,
ਲੈ ਜਾਓ,
ਡਰਦਾ, ਕਿਹੜਾ ਤੂੰ ਬਾਬਾ ਬਣਾਵੇਂਗਾ?
ਤੂੰ ਡੰਡੀ ਹੋ ਜਾ ਇੱਥੋਂ। ਮੇਰੀ ਗੱਲ ਸੁਣ ਲੈ, ਪਿੰਡ ਚੋਂ ਨਿਕਲ ਜਾ।
ਕਿਹਨੇ ਬਣਾਤਾ ਤੈਨੂੰ ਬਾਬਾ, ਦੱਸੀ?
ਕਿਹੜਾ ਭਸਮਾਸੁਰਾ?
ਮੈਂ ਭਸਮ ਕਰ ਦੂੰ।
ਕਿਉਂ ਪਾਸ ਮਾਸੁਰਾ ਤੂੰ?
ਮਾਰ ਕੇ ਲਾਪੜਾ ਕੰਧ ਨਾਲ ਲਾ ਦੂੰ, ਚੁੱਪ ਕਰਕੇ ਬਹਿ ਜਾ।
ਹਾਂ,
ਕਿਹੜਾ ਬਾਬਾ ਤੂੰ?
ਮੈਂ ਭਸਮ,
ਕਿਹੜਾ ਭਸਮਾਸੁਰਾ ਤੂੰ ਭਸਮ ਕਰ ਦੇਗਾ ਓਏ?
ਹਾਂ,
ਲੈ ਜਾਓ ਇਹਨੂੰ, ਭਸਮ ਕਰ ਦੂੰ,
ਲੈ ਜਾਓ ਇਹਨੂੰ।
ਵੱਡਾ
ਅੱਗੇ ਤੋਂ ਤੇਰਾ ਪਤਾ ਲੱਗ ਗਿਆ ਨਾ,
ਚੱਲ ਆਇਆ ਆਇਆ ਪੁੱਤ, ਚੱਲ ਗਿਆ, ਆਇਆ
ਬਾਬਾ।
ਭਸਮ
ਆਇਆ ਆ, ਚੱਲ ਗਿਆ।
ਇਹੋ ਜਿਹੀ ਹਰਕਤ ਕਰਦਾ, ਤੇਰੀਆਂ
ਚੱਲ ਬਸ ਸਾਡਾ
ਭਸਮ ਕਰ ਦੂੰ, ਭਸਮ, ਭਸਮ,
ਲੱਤਾਂ ਭੰਨੂ ਮੈਂ। ਗੱਲ ਸੁਣ ਲੈ, ਟੱਪ ਜਾ ਤੋਂ।
ਚੱਲ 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 ਚੱਲ, ਚੱਲ ਗਏ।
ਕਿਹੜਾ ਭਸਮਾਸੁਰਾ ਤੂੰ? ਵੱਡਾ ਠਰਕੀ ਸਾਧੂ।
ਭਸਮ ਕਰ ਦੂੰ ਮੈਂ।
ਗਏ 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 ਗਏ। ਅੱਗੇ ਵਗ ਬਾਗੀ ਚੱਲ, ਆਪਣਾ ਤਾਂ ਮਿਹਨਤ ਵੀ ਚੱਲਦਾ। ਹੋਰ ਅੜ ਜਾਣਗੇ ਕੋਈ, ਹੋਰ ਅੜ ਜਾਣਗੀਆਂ। ਚੱਲ ਬਾਬਾ ਮਾਫ ਕਰੀ, ਗਲਤੀ ਫਲਤੀ ਗਰੀਬਾਂ ਤੋਂ ਹੁੰਦੀ ਰਹਿੰਦੀ ਹੈ, ਮਾਫ ਕਰੀ। ਵੀਰੇ ਕੋਈ ਸਾਧੂ ਸੰਤ ਗੁੱਸਾ ਨਾ ਕਰਿਓ, ਅਸੀਂ ਤਾਂ ਵੀਡੀਓ ਹਾਸੀ ਮਜ਼ਾਕ ਖਾਤਰ ਬਣਾਈ ਆ ਬਾਈ। ਸਾਨੂੰ ਲਾਇਕ ਤੇ ਸ਼ੇਅਰ ਵੀਡੀਓ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ।
ਤੇ ਕਮੈਂਟ ਜ਼ਰੂਰ ਕਰਿਓ।
ਅਸੀਂ ਵੱਧ ਤੋਂ ਵੱਧ ਵੀਡੀਓ ਪਾਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ।
ਵੱਧ ਤੋਂ ਵੱਧ ਵੀਡੀਓ ਪਾਵਾਂਗੇ, ਰੋਜ਼ ਦੀ ਇੱਕ ਵੀਡੀਓ ਆਇਆ ਕਰੂਗੀ। ਵੱਧ ਤੋਂ ਵੱਧ ਲਾਈਕ ਕਰੋ ਵੀਰੇ, ਧੰਨਵਾਦ ਤੁਹਾਡਾ।